ਤੇ ਜਿਹੜੀ ਗੰਭੀਰ ਵਿਸ਼ੇ ਤੇ ਬਹਿਸ ਮੁਕੰਮਲ ਹੋਈ ਸਾਰਿਆਂ ਨੇ ਆਪਣੇ ਆਪਣੇ ਸੁਝਾਅ ਆਪਣਾ ਆਪਣਾ ਪੱਖ ਰੱਖਿਆ ਜੋ ਇਸ ਗੰਭੀਰ ਸੰਕਟ ਹੜ੍ਹਾਂ ਦਾ ਉਹਦੇ ਵਿੱਚੋਂ ਪੰਜਾਬ ਲੰਘ ਰਿਹਾ ਉਹਦੇ ਵਿੱਚ ਹੁਣ ਪੁਨਰਵਾਸਤੇ ਸਰਕਾਰ ਆਪਣਾ ਪੂਰਾ ਧਿਆਨ ਕੇਂਦਰਿਤ ਕਰ ਰਹੀ ਹੈ ਮੁਆਵਜ਼ੇ ਦੀ ਰਕਮ ਜਿਹੜੀ ਹੈ ਉਨជា ਬਾਦਾ ਜਿਹੜਾ ਉਹਦੇ ਬਾਰੇ ਸਦਨ ਵੀ ਪ੍ਰਵਾਨਗੀ ਲਈ ਗਈ ਹੈ 20000 ਰੁਪਿਆ ਪਰ ਏਕੜ ਫਸਲ ਦੇ ਨੁਕਸਾਨ ਦਾ ਹੈ 37500 ਰੁਪਿਆ ਪਸ਼ੂ ਪਸ਼ੂਆਂ ਵਾਲਾ ਜਿਹੜਾ ਚੈਪਟਰ ਉਹਦੇ ਵਿੱਚ ਜਾਊਗਾ ਡੀਸੈਲਟਿੰਗ ਦੇ ਵਿੱਚ 7200 ਰੁਪਿਆ ਪਰ ਏਕੜ ਚਾਹੇ ਉਹ ਡੀਜ਼ਲ ਲਈ ਬਰਥ ਲੈਣ ਚਾਹੇ ਉਹ ਟਰੈਕਟਰ ਕੋਈ ਲੈ ਕੇ ਜਾਣਾ ਹੈ ਜਾਂ ਕੋਈ ਕਿਸੇ ਵੀ ਕਿਸਮ ਦਾ ਪੈਸਾ ਉਹਨਾਂ ਨੇ ਮਿੱਟੀ ਚੱਕਣ ਤੇ ਕਣਕ ਵਾਸਤੇ ਫਸਲ ਨੂੰ ਆਪਣਾ ਜ਼ਮੀਨ ਨੂੰ ਤਿਆਰ ਕਰਨ ਵਾਸਤੇ ਵਰਤਣਾ 7200 ਰੁਪਏ ਪਰ ਏਕੜ ਉਹਦਾ ਦਿੱਤਾ ਜਾ ਰਿਹਾ ਹੈ ਸਾਢੇ 4 ਕਰੋੜ ਰੁਪਏ ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਸੇਮ ਦੇ ਇਲਾਕਿਆਂ ਜਿੱਥੇ ਪਹਿਲਾਂ ਹੀ ਪਾਣੀ ਹੈ ਉਸ ਪਾਣੀ ਨੂੰ ਕੱਢਣ ਵਾਸਤੇ ਜਿੰਨੇ ਵੀ ਸਾਧਨ ਵਰਤੇ ਜਾਣਗੇ ਉਹਦੇ ਵਾਸਤੇ ਦੇ ਦਿੱਤਾ ਗਿਆ ਹੈ ਮੁੱਖ ਮੰਤਰੀ ਲੀਫ ਫੰਡ ਚੋਂ ਹੋਰ ਵੀ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਜ਼ਿਲ੍ਹੇ ਜਿਆਦਾ ਬਾਰਡਰ ਵਾਲੇ ਉਹਨਾਂ ਨੂੰ ਵਿੱਤੀ ਸਹਾਇਤਾ ਜਿਹੜੀ ਆ ਉਹ ਜਾਰੀ ਕਰ ਦਿੱਤੀ ਗਈ ਆ ਤੇ ਹੁਣ ਵੀ ਆਉਣ ਵਾਲੇ ਦਿਨਾਂ ਚ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਕਰਤਾਰੀਆਂ ਸਾਡੇ ਕੋਲੇ ਆਉਣ ਲੱਗ ਜਾਣੀਆਂ ਨੇ ਤੇ ਅਸੀਂ ਜਿਹੜੇ ਚੈੱਕ ਨੇ ਨੁਕਸਾਨ ਦੇ ਫਸਲਾਂ ਦਾ ਵੀ ਪਸ਼ੂਆਂ ਦਾ ਵੀ ਘਰਾਂ ਦਾ ਵੀ ਉਹਦੇ ਪੈਸੇ ਜਿਹੜੇ ਨੇ ਅਸੀਂ ਚੈੱਕ ਦੇਣੇ ਸ਼ੁਰੂ ਕਰਾਂਗੇ ਤਾਂ ਕਿ ਚਖਮ ਜਦੋਂ ਅੱਲਾ ਮੱਲਮ ਉਦੋਂ ਹੀ ਲੱਗੇ ਨਾਲ ਨਾਲ ਬੀਜ ਸੋਧ ਐਕਟ ਲਿਆਂਦਾ ਗਿਆ ਜਿਹੜਾ ਕੋਈ ਨਕਲੀ ਬੀਜ ਜਾਂ ਕੋਈ ਇਧਰੋਂ ਉਧਰੋਂ ਕੁਆਲਟੀ ਤੋਂ ਥੱਲੇ ਵਾਲਾ ਬੀਜ ਜਿਹੜਾ ਕੋਈ ਵੇਚੂਗਾ ਉਹਦੇ ਮੈਨੂਫੈਕਚਰਰ ਨੂੰ ਵੀ ਤੇ ਦੁਕਾਨਦਾਰ ਨੂੰ ਡੀਲਰ ਨੂੰ ਵੀ ਸਖਤ ਤੋਂ ਸਖਤ ਸਜ਼ਾਾਂ ਮਿਲਣਗੀਆਂ ਜੁਰਮਾਨਾ ਹੋਊਗਾ ਹੋ ਸਕਦਾ ਉਹਨਾਂ ਦੇ ਜਿਹੜੇ ਲਾਇਸੈਂਸ ਕੈਨਸਲ ਕਰ ਦਿੱਤੇ ਜਾਣ ਕਿਉਂਕਿ ਬੀਜ ਜੇ ਨਕਲੀ ਆ ਗਿਆ ਉਹ 6 ਮਹੀਨੇ ਬਾਅਦ ਪਤਾ ਲੱਗਦਾ ਜਦੋਂ ਝਾੜ ਆਉਂਦਾ ਹੈ ਕਿ ਇਹ ਤਾਂ ਨਕਲੀ ਨਿਕਲਿਆ ਤਾਂ ਉਹ ਉਹਦੀ ਪਰਪਾਈ ਕਰਨਾ ਬਹੁਤ ਔਖਾ ਹੋ ਜਾਂਦਾ ਇੱਕ ਵਾਰੀ ਕਬੀਲਦਾਰੀ ਦੀ ਗੱਡੀ ਲੀਤ ਤੋਂ ਲੈ ਜੇ ਦੁਬਾਰਾ ਚੜ੍ਹਨੀ ਬਹੁਤ ਔਖੀ ਹੋ ਜਾਂਦੀ ਐਸੇ ਤਰ੍ਹਾਂ ਸੀ ਪੈਸਟੀਸਾਈਡ ਦੇ ਵਿੱਚ ਵੀ ਕੀਤਾ ਕਿ ਗਵਰਨਮੈਂਟ ਵੱਲੋਂ ਸਰਟੀਫਾਈਡ ਪੈਸਟੀਸਾਈਡ ਹੀ ਵੇਚੇ ਜਾਣਗੇ ਇਸ ਤੋਂ ਇਲਾਵਾ ਸਦਨ ਦੇ ਤੇ ਅੰਦ ਵਿੱਚ ਇਹ ਵੀ ਲਿਆਂਦਾ ਗਿਆ ਕਿ 5 ਲੱਖ ਏਕੜ ਜਿਹੜੀ ਪ੍ਰਭਾਵਿਤ ਹੋਈ ਹੈ ਹੜ੍ਹਾਂ ਤੋਂ ਫਸਲ ਉਹਦੇ ਵਿੱਚ ਕਣਕ ਬੀਜਣ ਵਾਸਤੇ ਪੰਜਾਬ ਸਰਕਾਰ ਵੱਲੋਂ 2 ਲੱਖ ਕੁਇੰਟਲ ਬੀਜ ਜਿਹੜਾ ਉਹ ਫ੍ਰੀ ਦਿੱਤਾ ਜਾਊਗਾ ਕਿਉਂਕਿ ਲਗਭਗ 40 ਕਿਲੋ ਇੱਕ ਇੱਕ ਏਕੜ ਦਾ ਬੀਜ ਹੁੰਦਾ ਤਾਂ ਕੁਇੰਟਲ ਦੇ ਵਿੱਚ 2.5 ਦਾ ਈਮਾਨ ਹੁੰਦਾ 40 ਕਿਲੋ ਇੱਕ ਮਣ ਹੋ ਗਿਆ। ਤਾਂ 2.5 ਪੰਜ 5 ਲੱਖ ਏਕੜ ਦਾ ਜਿੱਜੋ 1,85,000 ਕੁਇੰਟਲ ਕਣਕ ਦਾ ਤੇ 16,000 ਕੁਇੰਟਲ ਸਰੋਂ ਦਾ ਬੀਜ। ਤਾਂ ਕਿ ਜਛੀਤੋ ਛੇਤੀ ਉਹ ਕਣਕਾਂ ਬੀਜ ਕੇ ਉਹਨਾਂ ਦੀ ਕਬੀਲਦਾਰੀ ਲਈ ਤੇ ਆਵੇ। ਬਾਕੀ ਜਿੰਨੇ ਵੀ ਪੁਨਰਵਾਸ ਦੇ ਵਿੱਚ ਲੋਕ ਯੋਗਦਾਨ ਪਾ ਰਹੇ ਨੇ rangla.punjab.gov.in ਤੇ ਵੈਬਸਾਈਟ ਤੇ ਜਾ ਕੇ ਉੱਥੇ ਜਿੰਨਾ ਵੀ ਵਿਦੇਸ਼ਾਂ ਤੋਂ ਜਾਂ ਇੱਥੋਂ ਇੰਡਸਟਰੀਸਟ ਲਿਸਟ ਐਨ ਜੀਓਜ਼ ਜਾਂ ਮੁਲਾਜ਼ਮ ਵੀ ਆਪਣੀਆਂ ਕੋਈ ਤਨਖਾਹਾਂ ਦੇ ਰਹੇ ਨੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬੂੰਦ ਬੂੰਦ ਨਾਲ ਸਮੁੰਦਰ ਕਹਿੰਦੇ ਬਣਦਾ ਸੋ ਅਸੀਂ ਬਿਲਕੁਲ ਮੋੜੇ ਨਾਲ ਮੋੜਾ ਲਾ ਕੇ ਉਹਨਾਂ ਲੋਕਾਂ ਨਾਲ ਖੜਾਂਗੇ ਜਿਨ੍ਹਾਂ ਤੇ ਮਾਰ ਪਈ ਹੈ ਕੁਦਰਤ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੰਗੀ ਪੱਦਰ ਤੇ ਸੀ ਉਸ ਪੰਜਾਬ ਨੂੰ ਜਿਹੜਾ ਜਿਹੜਾ ਪ੍ਰਭਾਵਿਤ ਪੰਜਾਬ ਹੈ ਉਹਨੂੰ ਦੁਬਾਰੇ ਆਪਣੇ ਪੈਰਾਂ ਸਿਰ ਕਰਾਂਗੇ ਜਿਹੜੀਆਂ ਜ਼ਮੀਨਾਂ ਰੁੜ ਵੀ ਗਈਆਂ ਉਹਨਾਂ ਵਾਸਤੇ ਵੀ ਮੁਆਵਜ਼ਾ ਦਾ ਐਲਾਨ ਕੀਤਾ ਗਿਆ ਦਰਿਆ ਜਿਹੜਾ ਉਹ ਜ਼ਮੀਨਾਂ ਹੀ ਲੈ ਗਿਆ ਨਾਲ ਅੱਗੇ ਤੋਂ ਘੱਟ ਤੋਂ ਘੱਟ ਨੁਕਸਾਨ ਹੋਵੇ ਕੁਦਰਤ ਹੈ ਉੱਤੇ ਤਾਂ ਕੋਈ ਜ਼ੋਰ ਚੱਲ ਨਹੀਂ ਸਕਦਾ ਪਰ ਆਪਾਂ ਉਹਦੇ ਵਾਸਤੇ ਵੀ ਸਾਰਾ ਸਪੈਸ਼ਲ ਕਮੇਟੀਆਂ IIT ਖੜਕਪੁਰ IIT ਬੈਂਗਲੌਰ ਤੇ ਥਾਪਰ ਜੁਨੀਵਰਸਿਟੀ ਨਾਲ ਸੰਪਰਕ ਕਰਕੇ ਕਿਉਂਕਿ ਮਾਨਯੋਗ ਹਾਈ ਕੋਰਟ ਨੇ ਡੀਸਿਲਟਿੰਗ ਦੀ ਜਾਜ ਦਿੱਤੀ ਹੈ ਦਰਿਆਵਾਂ ਦੀ ਉਹਨਾਂ ਦਾ ਵੀ ਗਹਿਰਾਈ ਤੇ ਚੌੜਾਈ ਜਿਹੜੀ ਹੈ ਉਹ ਜਿਹ ਪਹਿਲਾਂ ਜਿਹੜੇ ਮਾਪਦੰਡ ਤੇ ਸੀ ਉਸੇ ਮਾਪਦੰਡ ਤੇ ਲਿਆਂਦੀ ਜਾਊਗੀ ਤਾਂ ਕਿ ਫਿਊਚਰ ਦੇ ਵਿੱਚ ਪਹਿਲੀ ਗਲਤੀ ਦਾ ਰਾਸ ਕਰਦੇ ਆਇਆ ਜਾਂ ਕੋਈ ਦਿਨ ਨਾ ਦੇਖਣੇ ਪੈਣ ਪਰ ਫਿਰ ਵੀ ਆਪਣੇ ਵੱਲੋਂ ਕਿਆਰੀ ਅਸੀਂ ਪ੍ਰੋਪਰ ਕਰਾਂਗੇ ਤੇ ਬਾਕੀ ਜਿੰਨੇ ਵੀ ਸੁਝਾਅ ਆਏ ਨੇ ਵਿਰੋਧੀ ਪਾਰਟੀਆਂ ਵੱਲੋਂ ਜਾਂ ਸਾਡੇ ਐਮਐਲਏ ਜਾਂ ਮੰਤਰੀ ਸਾਹਿਬਾਨਾਂ ਵੱਲੋਂ ਉਹਨਾਂ ਤੇ ਆਉਣ ਵਾਲੇ ਦਿਨਾਂ ਚ ਕਲੈਕਟਿਵ ਡਿਸੀਜਨ ਲੈ ਕੇ ਅਸੀਂ ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ ਜਿਹੜਾ ਉਹ ਫੈਸਲੇ ਕਰਾਂਗੇ ਕਿਉਂਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਕੰਮ ਕਰਨ ਦਾ ਟਾਈਮ ਹੈ। ਚਲਦੀ ਰਹਿੰਦੀਆਂ ਨੇ ਵੋਟਾਂ ਜਦੋਂ ਆਈਆਂ ਨੇੜੇ ਉਦੋਂ ਜੋ ਮਰਜ਼ੀ ਬੋਲ ਲੈਣ ਪਰ ਹੁਣ ਘਟੋ ਘਟ ਇੱਕ ਦੂਜੇ ਨੂੰ ਜਿਹੜਾ ਉਹ ਨੀਚਾ ਦਿਖਾਉਣ ਦੀ ਜਾਂ ਕੋਈ ਜਿੱਤ ਹਾਰ ਦੀ ਗੱਲ ਨਹੀਂ ਹੋਣੀ ਚਾਹੀਦੀ। ਦੁੱਖ ਦੀ ਗੱਲ ਇਹ ਹੈ ਕਿ ਅੱਜ ਬੀਜੇਪੀ ਦਾ ਕੋਈ ਇੱਥੇ ਨਹੀਂ ਆਇਆ। ਅਕਾਲੀ ਦਲ ਵੱਲੋਂ ਜਿਹੜਾ ਆਫੀਸ਼ੀਅਲ ਅਕਾਲੀ ਦਲ ਹੈ ਆਪਣੇ ਆਪ ਨੂੰ ਕਹਿੰਦਾ ਉਹਨਾਂ ਦੇ ਜਿਹੜੇ ਮੈਂਬਰ ਨੇ ਉਹ ਨਹੀਂ ਇੱਥੇ ਆਏ। ਭਾਜਪਾ ਨੇ ਆਪਣੀ ਅਲੱਗ ਇੱਕ ਨਕਲੀ ਵਿਧਾਨ ਸਭਾ ਲਈ ਹੋਈ ਆ ਬਾਹਰ। ਉਹ ਉੱਥੇ ਆਪਣੇ ਦਿਲ ਦੀ ਭਲਾਸ ਕੱਢੀ ਜਾਂਦੇ ਨੇ ਕਿਉਂਕਿ ਉਹ ਤੇ ਇਹ ਵੀ ਜਨਤਾ ਦੀ ਵਿਧਾਨ ਸਭਾ, ਇਹ ਅਫੀਸ਼ੀਅਲ ਵਿਧਾਨ ਸਭਾ ਇੱਥੇ ਆ ਕੇ ਕਿਉਂ ਨਹੀਂ ਗੱਲ ਕਰਦੇ? ਅਸ਼ਵਨੀ ਕੁਮਾਰ ਜੀ ਚੁਣੇ ਹੋਏ ਨੇ। ਉਹ ਇੱਥੇ ਤਾਂ ਆਉਂਦੇ ਨਹੀਂ ਕਿਉਂਕਿ ਇੱਥੇ ਹਸਾਬ ਦੇਣਾ ਪੈਂਦਾ। ਇਹ ਰਿਕਾਰਡ ਤੇ ਜਾਣਾ ਸਾਰਾ ਇਹ। ਉਹ ਉੱਥੇ ਬੋਲੀ ਜਾਂਦੇ। ਜੇ ਇੰਨਾ ਹੀ ਚਾਏ ਨਕਲੀ ਚ ਬੋਲਣ ਦਾ ਇਥੋਂ ਅਸਤੀਫਾ ਦੇ ਦਿਓ ਫਿਰ। ਲੋਕਾਂ ਨੇ ਤੁਹਾਨੂੰ ਇੱਥੇ ਵਾਸਤੇ ਭੇਜਿਆ ਕੋਈ ਆਪਣੀ ਪ੍ਰਧਾਨ ਸਭਾ ਬਣਾਉਣ ਵਾਸਤੇ ਨਹੀਂ ਭੇਜਿਆ ਕਹਿੰਦੇ ਕਿ ਹਲਕੇ ਦੀ ਗੱਲ 2 ਮਿੰਟ ਕਿਵੇਂ ਕਰਾਂਗੇ 2 ਮਿੰਟ ਤੇ ਮੈਂ ਵੀ ਜਦੋਂ ਉੱਥੇ ਪਾਰਲੀਮੈਂਟ 'ਚ ਬੋਲਦਾ ਸੀ ਮੈਨੂੰ ਵੀ 2 ਮਿੰਟ ਹੀ ਦਿੰਦੇ ਹੁੰਦੇ ਸੀ ਮੇਰੇ ਤੱਕ 40 40 ਸਕਿੰਟ ਵੀ ਦਿੰਦੇ ਰਹੇ ਆ ਗੱਲ ਕਰਨੀ ਆਉਣੀ ਚਾਹੀਦੀ ਹੈ 40 ਸਕਿੰਟਾਂ 'ਚ ਵੀ ਗੱਲ ਹੋ ਸਕਦੀ ਹੈ ਰਮੀਤ ਬਿੱਟੂ ਜੀ ਨੇ 12000 ਰੁਪਏ ਦਾ ਸਵਾਲ ਕੀਤਾ ਤਾਂ ਕਹਿੰਦੇ ਇੱਕ ਬੜੇ ਫਾਈਲ ਰਮੀਤ ਬਿੱਟੂ ਜੀ ਨੂੰ ਮੈਂ ਕਹਿਣਾ ਚਾਹੁੰਦਾ ਤੁਸੀਂ ਉੱਥੇ ਆਪਣੇ ਜਿਹੜੇ ਰੇਲਵੇ ਨਾਲ ਕੋਈ ਫਾਟਕ ਫੂਟਕ ਜਾਂ ਕੋਈ ਜਿਹੜੇ ਕੋੜੀਆਂ ਪੂੜੀਆਂ ਸੁਪਾਈਸ ਬੁਝੇ ਜੇ ਉਹ ਕਰਵਾ ਦੋ ਇੱਥੇ ਤੁਸੀਂ ਇੱਥੇ ਤੁਹਾਡੇ ਪਰਿਵਾਰ ਚੋਂ ਪਹਿਲਾਂ ਆਏ ਸੀਗੇ ਉਹਨਾਂ ਦੀਆਂ ਜਿਹੜੀਆਂ ਹਜੇ ਤੱਕ ਉਹਨਾਂ ਦੇ ਕੀਤੇ ਹੋਏ ਜਿਹੜੇ ਉਹ ਹਜੇ ਤੱਕ ਭੁਗਤੀ ਜਾ ਰਹੇ ਹਨ ਉਹਨਾਂ ਦੇ ਕੰਮਾਂ ਨੂੰ ਉਹ ਇੱਥੇ ਭਾਵੇਂ ਦਰਸ਼ਨ ਦੇਣ ਦੀ ਨਾ ਹੀ ਕਿਰਪਾ ਕਰਨਾ ਉਹ ਲੋਕਾਂ ਨੇ ਭੇਜਿਆ ਨਹੀਂ ਪਹਿਲਾਂ ਉਹਦਾ ਭਰਾ ਭੇਜਤਾ ਸੀ ਕਹਿੰਦੇ ਉਹ ਵੀ ਨਹੀਂ ਭੇਜਿਆ ਠੀਕ ਹੈ ਨਾ ਸੋ ਇਸ ਕਰਕੇ ਜਿੱਥੇ ਜਿਹੜੀ ਪਾਰਟੀ ਵੱਲੋਂ ਵੀ ਹੈਗੇ ਨੇ ਉਹ ਉੱਥੇ ਜਾ ਕੇ ਪੰਜਾਬ ਦੇ ਹੱਕ ਦੀ ਗੱਲ ਕਰਨਗੇ ਕੱਲ੍ਹ ਕੇਂਦਰ ਨਾਲ ਮੁਲਾਕਾਤ ਕਰਨ ਜਾ ਰਹੇ ਹਾਂ ਜੀ ਕੱਲ੍ਹ ਜੀ ਜੀ ਕੱਲ ਨੂੰ ਮੈਂ 5 ਵਜੇ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ ਸ੍ਰੀ ਅਮੇਸ਼ਾ ਜੀ ਨੂੰ ਮਿਲੂੰਗਾ ਤੇ ਸਾਰਾ ਪੰਜਾਬ ਦਾ ਜਿਹੜਾ ਨੁਕਸਾਨ ਸਾਰਾ ਉਹਦਾ ਇੱਕ ਇੱਕ ਬੂਨ ਦਾ ਸਾਹਬ ਇੱਕ ਇੱਕ ਪੈਸੇ ਦਾ ਸਾਹਬ ਵੀ ਉਹਨਾਂ ਕੋਲ ਸਾਹਮਣੇ ਰੱਖਾਂਗੇ ਕਿ ਆ ਨੁਕਸਾਨ ਹੈ ਜੀ ਸਾਨੂੰ ਪੰਜਾਬ ਦੀ ਨੂੰ ਜਿਹੜੀ ਹੈ ਉਹ ਦਿਲ ਖੋਲ ਕੇ ਸਾਡੇ ਹੈਲਪ ਕਰੋ ਜਿਹਨੇ ਪੰਜਾਬ ਦਿਲ ਖੋਲ ਕੇ ਦੇਸ਼ ਨੂੰ ਅਨੰਦੇ ਪਨਾਰ ਕਰਦਾ ਦੇਖੇ ਰਹੇ ਉਸ ਦੇਖੇ ਨਹੀਂ ਦੇ ਕਿ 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 1600 ਕਰੋੜ ਦੇ ਵਿੱਚੋਂ ਵੀ 240 ਕਰੋੜ ਰੁਪਏ ਦੀ ਜਿਹੜੀ ਕਿਸ਼ਤ ਵੈਸੇ ਆਉਣੀ ਹੁੰਦੀ ਹੈ 1 ਅਕਤੂਬਰ ਨੂੰ ਆਉਣੀ ਸੀ ਉਹ ਬਸ ਥੋੜਾ ਜਿਹਾ 10 ਦਿਨ ਪਹਿਲਾਂ ਕਰਤੀ ਉਹ ਕਹਿੰਦੇ ਇਹ ਵੀ 1600 ਕਰੋੜ ਦੇ ਵਿੱਚ ਹੀ ਮੰਨ ਲਓ ਮਨ 1600 ਕਰੋੜ ਦੇ ਵਿੱਚੋਂ ਵੀ ਇਧਰ ਉਧਰੋਂ ਸਕੀਮਾਂ ਚ ਪੈਸੇ ਕਟਾਈ ਜਾਂਦੇ ਹਨ ਜਦ ਕਿ ਉੱਥੇ ਬਿਹਾਰ ਜਾ ਕੇ ਵੋਟਾਂ ਨੇ ਉੱਥੇ ਕਹਿੰਦੇ 7 ਲੱਖ ਪਤਨੀ ਕਿੰਨੇ ਹਜ਼ਾਰ ਕਰੋੜ ਜਿਹੜਾ ਉਹ ਮਹਿਲਾਵਾਂ ਨੂੰ ਪਾਤਾ ਹੈ ਨਾ ਇੱਥੇ ਵੀ ਮਹਿਲਾਵਾਂ ਡੁੱਬ ਡੁੱਬੀਆਂ ਬੈਠੀਆਂ ਇੱਥੇ ਵੀ ਆਪਣੇ ਪੋਤਿਆਂ ਨੂੰ ਦਾਦੀਆਂ ਜਿਹੜੀਆਂ ਉਹ ਤੰਬੂਆਂ ਚ ਲਈ ਬੈਠੀਆਂ ਘਰਾਂ ਚੋਂ ਬਾਹਰ ਆ ਕੇ ਘਰਾਂ ਚ ਪਾਣੀ ਆ ਗਏ ਇੱਥੇ ਵਾਲੀਆਂ ਜਿਹੜੀਆਂ ਮਾਵਾ ਨੇ ਭੈਣਾਂ ਨੇ ਉਹ ਉਹਨਾਂ ਦਾ ਕੋਈ ਖਿਆਲ ਨਹੀਂ ਵੋਟਾਂ ਵੇ ਜਿੱਥੇ ਵੋਟਾਂ ਨੇ ਉੱਥੇ ਜਾ ਕੇ ਬੋਲੀ ਲਾ ਦਿੰਦੇ ਨੇ ਕਿੰਨੇ ਹਜ਼ਾਰ ਕਰੋੜ ਦੇਈਏ ਸੋ ਇਸ ਕਰਕੇ ਪੰਜਾਬ ਨਾਲ ਇਹ ਜਿਹੜਾ ਵਿਤਕਰਾ ਇਹ ਚੰਗਾ ਨਹੀਂ ਹੈਗਾ ਕੱਲ ਮੈਂ ਗੱਲਾਂ ਸਾਰੀਆਂ ਜਿਹੜੀਆਂ ਉਹ ਗ੍ਰਹਿ ਮੰਤਰੀ ਸਾਹਿਬ ਦੇ ਕੋਲ ਰੱਖਾਂਗੇ ਪ੍ਰਧਾਨ ਮੰਤਰੀ ਜਿਹੜਾ ਕਹਿ ਰਿਹਾ ਕਿੰਨੇ ਜੀ ਪੈਸਾ ਪੰਜਾਬ ਨੂੰ ਵੀ ਸਿੱਧਾ ਦੇਣਾ ਬਾਅਦ ਚ ਕੰਮ ਜੀ ਬਿਆਨ ਨੂੰ ਤੋੜਨਗੇ ਦੇਖੋ ਜੀ ਉਹ ਆਪਦੇ ਬਿਆਨ ਨੇ ਆਪਦੀ ਤੋਂ ਆਪ ਹੀ ਤੋੜ ਲੈਂਦੇ ਨੇ ਉਹ ਕਿਹਨੇ ਤੋੜ ਮੋੜਤਾ ਜੀ ਉਹਨੇ ਕਿਹਾ ਕਿਸਾਨਾਂ ਨੂੰ ਸਿੱਧਾ ਪੈਸੇ ਦੇ ਦਾਂਗੇ ਪੰਜਾਬ ਸਰਕਾਰ ਨੂੰ ਅਸੀਂ ਪੈਸੇ ਨਹੀਂ ਦਿੰਦੇ ਜਦੋਂ ਅਸੀਂ ਇਸ ਗੱਲ ਤੇ ਇਤਰਾਜ਼ ਕੀਤਾ ਕਿ ਫੈਡਰਲ ਸਟਰਕਚਰ ਨੂੰ ਤੋੜ ਦਿਓ ਤੁਸੀਂ ਅਨਡਿਕਲੇਅਰ ਯੂਟੀ ਬਣਾ ਰੱਖੀਏ ਪੰਜਾਬ ਗਵਰਨਰ ਸਾਹਿਬ ਮਿਲਦੇ ਪ੍ਰਧਾਨ ਮੰਤਰੀ ਨੂੰ ਮੁੱਖ ਮੰਤਰੀ ਨੂੰ ਮਿਲਣ ਦਾ ਟਾਈਮ ਨਹੀਂ ਮਿਲ ਰਿਹਾ ਤੇ ਤੁਸੀਂ ਸਿੱਧੇ ਪੈਸੇ ਦੇਵੋਗੇ ਫਿਰ ਤੁਸੀਂ ਅਨਡਿਕਲੇਅਰ ਰਾਸ਼ਟਰਪਤੀ ਰਾਜ ਹੀ ਲਾ ਰੱਖਿਆ ਫਿਰ ਫਿਰ ਪੰਜਾਬ ਨਾਲ ਇਦਾਂ ਧੱਕਾ ਕਰੋਗੇ ਤਾਂ ਫਿਰ ਜੇ ਪੰਜਾਬ ਮੁਕਰ ਗਿਆ ਫੂਡ ਦੇਣ ਤੋਂ ਫਿਰ ਕੀ ਕਰੋਗੇ ਪੰਜਾਬ ਨੂੰ ਨਾਲ ਤਾਂ ਕਹਿੰਦੇ ਨੇ ਫੂਟਬਾਲ ਹੈ ਸਾਡੀ ਤੇ ਨਾਲੇ ਜਦੋਂ ਕੋਈ ਨੁਕਸਾਨ ਹੋ ਜੇ ਉਹ ਕਹਿੰਦੇ ਨੇ ਨਹੀਂ ਪੈਸੇ ਤੁਹਾਨੂੰ ਨਹੀਂ ਮਿਲਣੇ ਪੈਸੇ ਸੀ ਆ ਕਰਾਂਗੇ ਉਹ ਕਰਾਂਗੇ ਸਰਕਾਰ ਚੁਣੀ ਹੋਈ ਸਰਕਾਰ ਹੈ 93 ਸੀਟਾਂ ਨੇ ਕੋਈ ਇਹ ਨਹੀਂ ਹੈਗਾ ਵੀ ਇਹਨਾਂ ਵਾਂਗੂ ਕੋਈ ਇਧਰੋਂ ਜਿਗਾਰਡ ਜਾਲਾ ਲਿਆ ਇਧਰੋਂ ਜਿਗਾਰਡ ਜਾਲਾ ਲਿਆ ਹੈ ਇਕੱਠੀ ਕੀਤੀ ਹੋਈ ਸਰਕਾਰ ਹੈ 93 ਨੇ ਜੀ ਠੀਕ ਹੈ ਨਾ ਇਸ ਵਕਤ 93 ਨੇ ਸੋ ਇਸ ਕਰਕੇ ਇਹ ਲੋਕਾਂ ਦੇ ਮੰਡਟ ਦਾ ਇਹ અપਮਾਨ ਕਰ ਰਹੇ ਆ ਲੋਕਾਂ ਦੇ ਫਤਵੇ ਦਾ અપਮਾਨ ਕਰ ਰਹੇ ਆ ਬਸ ਇਹੀ ਕਿੜ ਕੱਢ ਰਹੇ ਹੋਣਗੇ ਸ਼ਾਇਦ ਕਿ ਸਾਨੂੰ ਪੰਜਾਬ ਦੇ ਵਿੱਚ ਕਿਉਂ ਨਹੀਂ ਲੋਕ ਪਸੰਦ ਕਰਦੇ ਨਹੀਂ ਕਰਦੇ ਠੀਕ ਹੈ ਨਾ ਜ਼ਰੂਰੀ ਥੋੜੀ ਹੁੰਦਾ ਡੈਮੋਕ੍ਰੇਸੀ ਚ ਵਿਰੋਧੀ ਪਾਰਟੀਆਂ ਵੀ ਹੁੰਦੀਆਂ ਨੇ ਪਰ ਗੁਲਦਸਤਾ ਜਿਹੜਾ ਹੁੰਦਾ ਨਾ ਉਹਦੇ ਚ ਰੰਗ-ਬਰੰਗੇ ਫੁੱਲ ਚੰਗੇ ਲੱਗਦੇ ਨੇ ਹਰ ਫੁੱਲ ਦੀ ਆਪਣੀ ਸੁਗੰਧ ਹੁੰਦੀ ਹੈ ਆਪਣੀ ਖੁਸ਼ਬੂ ਹੁੰਦੀ ਹੈ ਆਪਣਾ ਰੰਗ ਹੁੰਦਾ ਇਹ ਕਹਿੰਦੇ ਗੁਲਦਸਤੇ ਚ ਇੱਕੋ ਰੰਗ ਦੇ ਫੁੱਲ ਚੱਲਣੇ ਚਾਹੀਦੇ ਨੇ ਉਹ ਗੁਲਦਸਤੇ ਨੂੰ ਜਿਆਦਾ دیر ਨਹੀਂ ਆਪਾਂ ਦੇਖ ਸਕਦੇ ਜਿਹਦੇ ਚ ਇੱਕੋ ਰੰਗ ਦੇ ਫੁੱਲ ਹੋਣ ਗੁਲਦਸਤਾ ਰੰਗ-ਬਰੰਗੇ ਫੁੱਲਾਂ ਨਾਲ ਹੀ ਚੰਗਾ ਲੱਗਦਾ ਹੈ